ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੇਰਾ ਨਾਮ ਗੁਰਮੀਤ ਸਿੰਘ, ਮਾਈਕੋ ਪ੍ਰਾਈਵੇਟ ਲਿਮਟਿਡ ਦੇ ਵਿੱਚ ਟੈਰੀਟਰੀ ਮੈਨੇਜਰ ਪਿਛਲੇ 2 ਸਾਲਾਂ ਤੋਂ ਕੰਮ ਕਰ ਰਿਹਾ। ਅੱਜ ਅਸੀਂ ਖੜੇ ਹਾਂ ਨਰਮਾ ਪੱਟੀ ਦੇ ਪਿੰਡ ਫੁੱਲੋਖਾਰੀ, ਤਹਿਸੀਲ ਤਲਵੰਡੀ ਸਾਬੋ, ਡਿਸਟ੍ਰਿਕਟ ਬਠਿੰਡਾ ਦੇ ਵਿੱਚ। ਅੱਜ ਆਪਣੇ ਨਾਲ ਕਿਸਾਨ ਭਰਾ ਖੜੇ ਆ ਜਿਨ੍ਹਾਂ ਨੇ ਮਾਈਕੋ ਦਾ ਨਰਮੇ ਦਾ ਬੀਜ ਖਰੀਦਿਆ ਹੈ ਤੇ ਤੁਹਾਨੂੰ ਉਹਨਾਂ ਨਾਲ ਜਾਣੂ ਕਰਵਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਬਾਰੇ ਦੱਸੋ ਥੋੜਾ ਜਿਹਾ।
ਅੱਜ ਬੂਟਾ ਸਿੰਘ, ਪਿੰਡ ਫੁੱਲੋਖਾਰੀ, ਤਹਿਸੀਲ ਤਲਵੰਡੀ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9876958486।
ਤੇ ਆਪਾਂ ਨਰਮੇ ਦੀ ਵੈਰਾਈਟੀ ਇਹ ਕਿੰਨੇ ਸਾਲਾਂ ਤੋਂ ਬੀਜ ਰਹੇ ਹੋ?
ਨਰਮੇ ਦੇ ਅਸੀਂ 2 ਸਾਲ ਤੋਂ ਬੀਜ ਰਹੇ ਹਾਂ।
ਅੱਛਾ, ਇਸ ਵਾਰ ਦੂਸਰਾ ਸਾਲ ਹੈ?
ਹਾਂਜੀ। ਇਸ ਵਾਰੀ ਦੂਸਰਾ ਸਾਲ ਹੈ ਜੀ।
ਤੇ ਪਿਛਲੀ ਵਾਰ ਕਿੰਨੇ ਕਿੱਲੇ ਲਾਏ ਸੀ ਤੇਜੇ ਪਲੱਸ ਦੇ ਤੇ ਐਤਕੀ ਕਿੰਨੇ ਲਾਉਣੇ ਆ?
ਪਿਛਲੀ ਵਾਰ ਸਾਡੇ ਕੋਲ 2 ਕਿੱਲੇ ਸੀ, ਐਤਕੀ 15 ਕਿੱਲੇ ਲਾਉਣਾ।
15 ਕਿੱਲੇ। ਤੇ ਟੋਟਲ ਨਰਮਾ ਕਿੰਨਾ ਕਰਨਾ ਹੈਗਾ?
ਟੋਟਲ ਨਰਮਾ 20 ਕਿੱਲੇ। 20, ਹਾਂ।
20 ਕਿੱਲੇ। ਤੇ ਇਹ ਜੀ ਕੀ ਖਾਸੀਅਤ ਤੁਹਾਨੂੰ ਲੱਗੀ ਨਰਮੇ ਦੇ ਵਿੱਚ ਕਿ ਤੁਸੀਂ ਸਾਰਾ 20 ਕਿੱਲਿਆਂ ਦੇ ਵਿੱਚ 15 ਕਿੱਲੇ ਤੇਜਾ ਪਲੱਸ ਲਾਉਣ ਜਾ ਰਹੇ ਇਸ ਵਾਰ?
ਇਹਦੇ 'ਚ ਇੱਕ ਤਾਂ ਪੱਤਾ ਛੋਟਾ, ਟੀਂਡੇ ਦਾ ਸਾਈਜ਼ ਠੀਕ ਆ, ਬਾਕੀ ਸਾਨੂੰ ਪਰ ਠੀਕ ਨਿਕਲਿਆ ਲੱਗਿਆ।
ਹਾਂਜੀ, ਤੇ ਬਿਮਾਰੀ ਜਿਵੇਂ ਜਿੰਨੇ ਵੀ ਕੀਟ ਆਉਂਦੇ ਆ ਉਹਨਾਂ ਦੇ ਪ੍ਰਤੀ?
ਉਹਨਾਂ ਦੇ ਪ੍ਰਤੀ ਬਹੁਤ ਘੱਟ ਆ, ਬਹੁਤ ਘੱਟ ਆ।
ਬਹੁਤ ਘੱਟ ਆ। ਤੇ ਦੂਸਰੀਆਂ ਵੈਰਾਈਟੀਆਂ ਦੇ ਨਾਲੋਂ ਝਾੜ ਜਾਂ ਆਪਾਂ ਕਹਿ ਦਈਏ ਬਿਮਾਰੀਆਂ ਦੀ ਸਹਿਣਸ਼ੀਲਤਾ, ਉਹ ਚੀਜ਼ਾਂ ਦੇ ਪੱਖੋਂ ਕਿਵੇਂ ਲੱਗਿਆ ਤੁਹਾਨੂੰ?
ਉਹ ਤਾਂ ਠੀਕ ਲੱਗੇ, ਉਹਦਾ ਮੌਸਮ ਕਰਕੇ ਦੇਖੋ, ਪਰ ਨਾਲ ਫਲ ਤਾਂ ਸਾਰੀ ਤੇ ਮਾਰ ਪਈ ਆ, ਉਹ ਸਾਨੂੰ ਵਧੀਆ ਨਿਕਲਿਆ ਝਾੜ ਠੀਕ।
ਹਾਂਜੀ, ਝਾੜ ਵਧੀਆ ਦੇ ਗਿਆ ਦੂਜੀਆਂ ਵੈਰਾਈਟੀਆਂ ਨਾਲੋਂ।
ਹਾਂ, ਠੀਕ ਨਿਕਲਿਆ ਹਾਂ ਦੂਜੇ ਨੂੰ।
ਠੀਕ ਹੈ, ਕਿਸਾਨ ਭਰਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਕਿਸਾਨ ਭਰਾਵਾਂ ਨੂੰ ਆਹੀ ਕਹਿਣਾ ਜੀ ਮੈਂ ਵੀ ਆਹ ਤੇਜਾ ਇਹ ਤੁਸੀਂ ਲਾਓ, ਵੱਧ ਤੋਂ ਵੱਧ ਵਰਤੋ, ਅਸੀਂ ਤਾਂ ਵਰਤਿਆ ਹੋਇਆ। ਤੇ ਵੀ ਜਿਹਨੇ 5 ਕਿੱਲੇ ਲਾਉਣਾ ਉਹਦੇ ਚੋਂ 4 ਕਿੱਲੇ ਤਾਂ ਜ਼ਰੂਰ ਲਾਓ।
ਤੇ ਆਹ ਤੁਸੀਂ ਤੇਜਾ ਬੀਜਿਆ ਸਾਰਾ?
ਹਾਂਜੀ, ਇਹ ਤੇਜਾ ਬੀਜਿਆ ਹੋਇਆ।
ਕਿੰਨੇ ਕਿੱਲੇ ਬੀਜਤੇ ਤੁਸੀਂ?
ਅਸੀਂ 5 ਕਿੱਲੇ ਬੀਜਦੇ ਜੀ, 10 ਕਿੱਲੇ ਹੋਰ ਪੰਜੀ ਨੇ।
ਤੇ 10 ਕਿੱਲੇ ਉਹ ਕਿਹੜੀ ਜ਼ਮੀਨ ਚ ਲਾਉਣੇ ਆ?
ਉਹ ਝੋਨੇ ਵਾਲੇ ਚ ਜੀ, ਇਹ ਗਮਾਰੇ ਵਾਲਾ।
ਤੇ ਇਹ ਗਵਾਰੇ ਵਾਲਾ।
ਠੀਕ ਹੈ ਜੀ।
ਤੇ ਜਿਹੜਾ 10 ਕਿੱਲੇ ਲਾਉਣੇ ਆ, ਕਣਕ ਵੱਢ ਕੇ ਲਾਉਣੇ?
ਕਣਕ ਵੱਢ ਗਈ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।